ਬੀਤੇ ਕੱਲ੍ਹ ਪਟਿਆਲਾ ਦੇ ਕਿਲਾ ਚੌਂਕ ਨੇੜੇ SBI bank ਵਿੱਚ ਚੋਰਾਂ ਨੇ ਚੋਰੀ ਦੀ ਕੋਸ਼ਿਸ਼ ਕੀਤੀ, ਪਰ ਬੈਂਕ ਦੀ ਸ਼ਾਖਾ ਨਾ ਖੁੱਲ੍ਹਣ ਤੇ ਚੋਰ ਸੀਡੀ ਫੋਟੋਜ਼ ਦੀ DVR ਲੈ ਕੇ ਫਰਾਰ ਹੋ ਗਏ। ਪਟਿਆਲਾ ਕੋਤਵਾਲੀ ਪੁਲਿਸ ਨੇ CCTV footage ਨੂੰ ਸਕੈਨ ਕਰਨ ਤੋਂ ਬਾਅਦ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੂੰ ਕਾਬੂ ਕਰ ਲਿਆ ਗਿਆ ਹੈ। DVR ਸਮੇਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਟਿਆਲਾ ਦੇ ਕੋਤਵਾਲੀ ਥਾਣੇ ਦੇ ਇੰਚਾਰਜ ਹਰਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਉਕਤ ਦੋਸ਼ੀ ਖਿਲਾਫ ਥਾਣਾ ਕੋਤਵਾਲੀ ਵਿਖੇ NDPS act ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹ ਨਸ਼ੇ ਦਾ ਆਦੀ ਹੈ। ਚੋਰੀ ਵਰਗੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਪਟਿਆਲਾ ਦੇ ਥਾਣਾ ਸਦਰ ਦੇ ਨਜ਼ਦੀਕ ਸਥਿਤ SBI bank ਵਿੱਚ ਆਇਆ ਸੀ, ਪਰ ਜਦੋਂ ਬੈਂਕ ਦਾ ਲਾਕਰ ਨਾ ਖੁੱਲ੍ਹਿਆ ਤਾਂ ਉਹ ਬੈਂਕ ਦੀ CCTV footage ਦੀ DVR ਲੈ ਕੇ ਭੱਜ ਗਿਆ ਅਤੇ ਅੱਜ ਸਾਡੀ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਅਸੀਂ ਉਸ ਨੂੰ ਕੇਸ ਵਿੱਚ ਪੇਸ਼ ਕਰਕੇ ਹੋਰ ਪੁੱਛਗਿੱਛ ਕਰ ਰਹੇ ਹਨ ਕਿ ਕੀ ਕੋਈ ਹੋਰ ਦੋਸ਼ੀ ਸ਼ਾਮਲ ਸੀ।
ਵੀਰੇ। ਹਾਂਜੀ ਸਰ, ਕੀ ਮਾਮਲਾ ਜਿਹੜਾ ਅੱਜ ATM ਜਿਹੜੇ ਚੋਰ ਫੜੇ ਨੇ?
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਿਤੀ 7 ਤੇ 8 ਦੀ ਦਰਮਿਆਨੀ ਰਾਤ ਨੂੰ ਕਿਲਾ ਚੌਂਕ ਦੇ ਵਿੱਚ ਜੋ SBI bank ਸੀ, ਉਹਦੇ ਵਿੱਚ ਚੋਰੀ ਦੀ ਅਟੈਂਪਟ ਹੋਈ ਸੀ ਤੇ ਉੱਥੋਂ DVR ਵਗੈਰਾ ਜਿਹੜਾ ਚੋਰ ਚੋਰੀ ਕਰਕੇ ਲੈ ਗਿਆ ਸੀ ਤੇ ਉਹਨੇ ਜਿਹੜੀ ਸਟਰੋਂਗ ਰੂਮ ਨੂੰ ਵੀ ਛੇੜਛਾੜ ਕਰਕੇ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਅਸੀਂ ਅੱਜ ਥਾਣਾ ਕੋਤਵਾਲੀ ਦੀ ਪੁਲਿਸ, ਮਾਣਯੋਗ SSP ਸਾਹਿਬ, SP city ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਬੜੀ ਸਖਤ ਮਿਹਨਤ ਕਰਦੇ ਹੋਏ ਅਸੀਂ ਉਸ ਚੋਰ ਨੂੰ, ਜੋ ਕਿ ਅਣਪਛਾਤਾ ਸੀਗਾ, ਉਹਨੂੰ ਪਹਿਲਾਂ ਤਾਂ ਉਹਨੂੰ ਟਰੇਸ ਕੀਤਾ ਤੇ ਟਰੇਸ ਕਰਨ ਤੋਂ ਬਾਅਦ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਉਸ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਚੋਰੀ ਹੋਏ ਉੱਥੋਂ DVR ਆ, ਉਹ ਵੀ ਬਰਾਮਦ ਕੀਤੇ ਨੇ ਤੇ ਚੋਰੀ ਲਈ ਵਰਤਿਆ ਹੋਇਆ ਜੋ ਸੱਬਲ ਰੋਡ ਉਹਨੇ ਵਰਤੀ ਸੀ, ਉਹ ਵੀ ਬਰਾਮਦ ਕੀਤੀ ਗਈ ਹੈ।
ਸਰ, ਇਹ ਕਿੱਥੇ ਦਾ ਰਹਿਣ ਵਾਲਾ ਜੀ ਦੋਸ਼ੀ?
ਇਹਨਾਂ ਦੋਸ਼ੀ ਦਾ ਨਾਮ ਮਨਪ੍ਰੀਤ ਸਿੰਘ ਮੋਨੂ ਹੈ, ਜੋ ਕਿ ਕੜਾਹ ਵਾਲਾ ਚੌਂਕ ਦਾ ਰਹਿਣ ਵਾਲਾ ਇਹ, ਜਿਸ ਦੇ ਉੱਤੇ ਇੱਕ ਪਹਿਲਾਂ ਵੀ ਇੱਕ NDPS act ਦਾ ਮੁਕੱਦਮਾ ਦਰਜ ਹੈ।
ਅੱਜ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਅੱਜ ਇਹਨੂੰ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਇਹਨੂੰ ਵੱਡੀ ਨਦੀ ਦੇ ਕੋਲੋਂ ਅਸੀਂ ਇਹਨੂੰ ਗ੍ਰਿਫਤਾਰ ਕੀਤਾ।
DVR ਇਹਨੇ ਕਿੱਥੇ ਦਿੱਤਾ ਸੀਗਾ ਸਰ?
DVR ਇਹਨੇ ਇੱਕ ਨਾਲੇ ਦੇ ਵਿੱਚ ਲੁਕੋਏ ਹੋਏ ਸੀ, ਜੋ ਅਸੀਂ ਇਹਦੀ ਨਿਸ਼ਾਨਦੇਹੀ ਤੇ ਅਸੀਂ ਉੱਥੇ ਲੇਬਰ ਵਾਲਿਆਂ ਦੀ ਮਦਦ ਨਾਲ ਅਸੀਂ ਉੱਥੋਂ ਬਰਾਮਦ ਕੀਤੇ ਨੇ ਗੰਦੇ ਨਾਲੇ ਤੋਂ।
ਕਿੰਨੇ ਜਣੇ ਨੇ ਟੋਟਲ?
ਇਹ ਫਿਲਹਾਲ ਇੱਕੋ ਹੀ ਫਿਗਰ ਆਊਟ ਹੋਇਆ, ਬਾਕੀ ਇਹਦੀ ਦੌਰਾਨੇ ਰਿਮਾਂਡ ਤੋਂ ਪੁੱਛਗਿੱਛ ਕੀਤੀ ਜਾਊਗੀ। ਜੇ ਕੋਈ ਹੋਰ ਵੀ ਵਿਅਕਤੀ ਦੀ ਸ਼ਮੂਲੀਅਤ ਪਾਈ ਗਈ ਤਾਂ ਉਹਨੂੰ ਵੀ ਆਪਣਾ ਬਣਦੀ ਉਹਦੇ ਤੇ ਕਾਰਵਾਈ ਕੀਤੀ ਜਾਊਗੀ।